ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਜਸਕਰਨ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਛੇ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਮੱਝਾਂ ਦੇ ਵਿੱਚੋਂ ਕੋਈ ਤੋਕੜ ਗੱਭਣ ਆ ਤੇ ਬਾਕੀ ਸਾਰੀਆਂ ਸੱਜਰ ਸੂਈਆਂ ਹੀ ਆ। ਇੱਕੋ ਮੱਝ ਆ ਜਿਹੜੀ ਆ ਚੰਗੇ ਰਿਕਾਰਡ ਵਾਲੀ, ਇੱਕ ਤੁਹਾਨੂੰ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ। ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਕੋਈ ਗੱਭਣ ਆ ਉਹ ਆਪਣੀ ਪਾਸ ਕਰਕੇ ਖੜੋ, ਤੇ ਜਿਹੜੀ ਕੋਈ ਤੋਕੜ ਗੱਭਣ ਆ ਉਹ ਵੀ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਿਆ ਕਰੋ। ਬਾਕੀ ਜੋ ਵੀ ਆ ਇੱਥੋਂ ਹੀ ਆਪਣਾ ਪਸ਼ੂ ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂ ਵਧੀਆ, ਚੜ੍ਹਦੀ ਕਲਾ ਵੀਰ ਜੀ।
ਚਲੋ ਚੜ੍ਹਦੀ ਕਲਾ ਚਾਹੀਦੀ ਜੀ।
ਹਾਂਜੀ ਵੀਰ ਜੀ, ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਨਾਮ ਦੱਸ ਦੇ ਕਰੀ ਫਿਰ, ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਵੀਰ ਜੀ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ, ਵਧੀਆ ਚੱਲੀ ਜਾਂਦਾ ਕੰਮ ਕਾਰ ਫਿਰ?
ਹਾਂਜੀ ਹਾਂਜੀ ਵੀਰ ਜੀ, ਚਲੋ ਮਹਾਰਾਜ ਦੀ ਕਿਰਪਾ, ਹਾਂਜੀ ਟਾਈਮ ਪਾਸ ਹੋਈ ਜਾਂਦਾ।
ਠੀਕ ਹੈ। ਤੇ ਅੱਜ ਵੈਰਾਈਟੀ ਸਾਰੀ ਆ ਨਾ ਆਪਣੇ ਕੋਲ, ਵੱਡੇ ਛੋਟੇ ਭਾਅ ਸਾਰੇ ਹੀ।
ਹਾਂਜੀ ਹਾਂਜੀ, ਸਾਰੀ ਹਰ ਇੱਕ ਰਕਮ ਦੀ ਮੱਝ ਹੈ ਵੀਰ ਜੀ। ਹਾਂ ਵੱਡੇ ਛੋਟੇ, ਹਾਂਜੀ ਹਾਂਜੀ ਬਿਲਕੁਲ ਸਾਰੇ ਪਹਿਲੀ ਦਾ।
ਚਲੋ ਸ਼ੁਰੂਆਤ ਜਿਹੜੀ ਫਿਰ ਆ ਪਹਿਲੇ ਨੰਬਰ ਵਾਲੀ ਮੱਝ ਤੋਂ ਕਰ ਲਈਏ।
ਹਾਂਜੀ ਵੀਰ ਜੀ, ਹਾਂਜੀ ਚੰਗੇ ਵੱਡੇ ਕੱਦ ਕਾਠ ਵਾਲੀ ਆ ਤੇ ਵੀਰ ਜੀ ਦੂਜਾ ਸੂਆ ਸੂਈ ਆ ਇਹ।
ਕੱਦ ਕਾਠ 'ਚ ਚੰਗੀ ਉੱਚੀ ਆ। ਅੱਛਾ, ਠੀਕ ਹੈ।
ਹਾਂ ਦੂਜਾ ਸੂਆ ਸੂਈ ਆ ਤੇ ਇਹ ਵੀਰ ਜੀ ਸੂਈ ਦਾ ਇਹਦਾ ਸੂਆ ਹੈਗਾ ਘੱਟ ਤੋਂ ਘੱਟ ਵੀਹ ਪੰਜੀ ਦਿਨ ਦਾ, ਤਾਂ ਪਰ ਮਹੀਨਾ ਹੀ ਦੱਸ ਕੇ ਦੇਵਾਂਗੇ।
ਅੱਛਾ
ਠੀਕ ਹੈ। ਤੇ ਵੀਰ ਜੀ ਇਹਦਾ ਬੱਚਾ ਮਰ ਗਿਆ। ਹਾਂ ਬੱਚਾ ਮਰ ਗਿਆ।
ਅੱਛਾ, ਬੱਚਾ ਨਹੀਂ ਇਹਦਾ ਹੈਗਾ ਹੁਣ।
ਹਾਂਜੀ ਹਾਂਜੀ, ਇਸ ਟਾਈਮ ਥੋੜੇ ਦਿਨ ਹੋਏ ਬੱਚੇ ਮਰੇ ਨੂੰ ਅਜੇ।
ਅੱਛਾ, ਠੀਕ ਹੈ,
ਹਾਂ ਪੰਜ ਚਾਰ ਦਿਨ ਮੈਂ ਥੋੜੀ ਜਿਹੀ ਲੱਪੇ 'ਚ ਆ ਬੱਚੇ ਮਰਨ ਕਰਕੇ ਨਾ, ਵੇਖੋ ਢਿੱਡ ਥੋੜਾ ਘੱਟ ਪਰ ਕੱਲ ਦੇ ਪੱਠੇ ਖਾਣ ਲੱਗੀ ਆ। ਦੁੱਧ ਮੈਂ ਕੋ ਹੈਗਾ ਸੀ ਝੋਟੀ ਕੋ ਚੌਦਾਂ ਪੰਦਰਾਂ ਕਿਲੋ ਮੌਕੇ ਦਾ।
ਠੀਕ ਹੈ। ਹਾਂਜੀ,
ਹਾਂ ਉਹ ਬੱਚੇ ਮਰਨ ਕਰਕੇ ਥੋੜਾ ਜਿਹਾ ਹੇਰਵਾ ਕੀਤਾ ਇਹਨੇ, ਤੇ ਉਹਦੇ ਕਰਕੇ ਨਾ ਹੁਣ ਇਹਦੇ ਥੱਲੇ ਫਿਰ ਵੀ ਬਾਰਾਂ ਕਿਲੋ ਦੁੱਧ ਹੋਊਗਾ ਥੱਲੇ ਦੇ।
ਹੈਗਾ ਬਾਰਾਂ ਲੀਟਰ ਪੱਕਾ ਦੁੱਧ।
ਹਾਂਜੀ ਬਾਰਾਂ ਕਿਲੋ ਇਸ ਟਾਈਮ, ਫਿਰ ਚੌਦਾਂ ਪੰਦਰਾਂ ਕਿਲੋ ਹੀ ਕਰ ਜੂਗੀ ਵੀਰ ਜੀ।
ਅੱਛਾ ਅੱਛਾ, ਇਦਾਂ ਹੀ ਥੱਲੇ ਬਹਿ ਜਾਣਾ, ਇਦਾਂ ਹੀ ਧਾਰ ਤੇ ਹੀ।
ਤੇ ਇਦਾਂ ਹੀ ਮਿਲਦੀ ਜੇ। ਹਾਂ ਇਦਾਂ ਹੀ ਥੱਲੇ ਮਿਲਦੀ, ਇਦਾਂ ਹੀ ਥੱਲੇ ਚੋਲੋ ਇਹ। ਹਾਂਜੀ ਇਦਾਂ ਹੀ, ਹਾਂਜੀ ਧਾਰ ਤੇ ਹੀ ਕੋਈ ਪਹਾੜਾ ਨਹੀਂ ਪਾਉਣਾ, ਇਦਾਂ ਹੀ ਪਾ ਕੇ ਇਹਨੂੰ ਤਾਂ ਥੱਲੇ ਚੋਲੋ, ਭਾਵੇਂ ਦਿਹਾੜੀ ਦੇ ਚਾਰ ਪੰਜ ਵਾਰੀ ਥੱਲੇ ਚੋਈਓ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਦੁੱਧ ਫੇਰ ਵੀ ਜੀ ਇਹ ਢਿੱਡ ਭਰ ਗਈ ਨਾ ਪੂਰਾ ਮੈਂ, ਤੇ ਦੁੱਧ ਚੌਦਾਂ ਪੰਦਰਾਂ ਕਿਲੋ ਫੇਰ ਕਰ ਜੂ।
ਬਾਕੀ ਹਾਂਜੀ, ਠੀਕ ਹੈ।
ਹਾਂ
ਬਾਕੀ ਇਹਦੇ ਚਲੋ ਟਾਈਮ ਵੀ ਸਵੇਰਾ ਸਵੇਰ ਦਾ ਵਾ ਜੇ, ਵੈਸੇ ਵੀ ਪਸ਼ੂ ਰੱਜੇ ਰੱਜੇ ਨਹੀਂ ਆ ਪੂਰੇ।
ਹਾਂਜੀ ਹਾਂਜੀ ਸਵੇਰਾ ਸਵੇਰ ਦਾ। ਹਾਂਜੀ ਹਾਂਜੀ ਆ ਖੋਲੋ।
ਚਲੋ ਖੋਲੋ ਹਾਂ, ਤੋਰ ਦਈਏ ਫਿਰ।
ਬਾਕੀ ਸੂਆ ਵੀਰ ਜੀ ਵੱਧ ਤੋਂ ਵੱਧ ਮਹੀਨੇ ਦਾ ਇਹਦਾ।
ਅੱਛਾ, ਬੱਚਾ ਤੁਹਾਡੇ ਕੋਲ ਹੀ ਮਰਿਆ?
ਹਾਂ ਹਾਂ ਬੱਚਾ ਸਾਡੇ। ਹਾਂਜੀ ਹਾਂਜੀ ਠੀਕ ਹੈ।
ਠੀਕ ਹੈ।
ਹਾਂਜੀ ਤੇ ਦੁੱਧ ਚੌਦਾਂ ਪੰਦਰਾਂ ਕਿਲੋ ਫੇਰ ਤਿਆਰ ਕਰ ਦੂ ਝੋਟੀ, ਪੂਰੇ ਵੱਡੇ ਕੱਦ ਕਾਠ ਦੀ।
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਤੇ ਗੋਲ ਸਿੰਗ ਦੀ ਝੋਟੀ ਆ।
ਹਾਂਜੀ ਅਜੇ ਅਜੇ ਬੱਚੇ ਨੂੰ ਭਾਲਦੀ ਆ।
ਠੀਕ ਆ।
ਹਾਂਜੀ
ਕੱਦ ਕਾਠ ਪੱਖੋਂ ਉੱਚੀ ਆ ਜਿਹੜੀ। ਅੱਜ ਲੈ ਆਓ।
ਪੂਰਾ ਬੱਚਾ ਲੱਭਦੀ ਆ। ਚੌਦਾਂ ਕਿਲੋ ਵਿੱਚ ਦੁੱਧ ਚੋ ਕੇ ਲਿਆਂਦਾ ਇਹਦਾ।
ਅੱਛਾ ਜੀ,
ਹਾਂ ਪੱਠੇ ਕੱਲ ਦੇ ਖਾਣ ਲੱਗੀ ਆ। ਭਾਵੇਂ ਬੱਚਾ ਵੀਰ ਜੀ ਮਰ ਗਿਆ, ਪੱਠੇ ਭਾਵੇਂ ਦਿਹਾੜੀ ਨੇ ਘੱਟ ਖਾਦੇ ਆ, ਪਰ ਮਿਲਣ ਤੋਂ ਨਹੀਂ ਕਰਮ ਵਾਲੀ ਨੇ ਖਰਾਬ ਕੀਤਾ।
ਹਾਂਜੀ, ਆ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਮਿਲਕ ਵੇਨ ਵੀ।
ਹਾਂਜੀ, ਥਾਣੇ ਦਾ ਅਗਲੇ ਨਾਲ ਅਗਲਾ ਬਰਾਬਰ ਜੇ, ਮਗਰਲੇ ਨਾਲ ਮਗਲਾ ਬਰਾਬਰ।
ਠੀਕ ਆ।
ਹਾਂਜੀ, ਚੋਣ ਚੋਂ ਇੱਕ ਨੰਬਰ, ਇੱਕੋ ਪਸਮਾ ਕਰਦੀ ਆ, ਕੋਈ ਕਿਸੇ ਰਕਮ ਦੀ ਕੋਈ।
ਤੇ ਬਾਕੀ ਪੂਛ ਇਹਦੀ ਕੋਈ ਵੇਖ ਲਈ ਏਡੀ ਆ, ਬਾਅਦ ਚ ਜੋ ਵੀ ਆ ਸਾਰਾ ਵੀ ਸਾਹਮਣੇ ਵਿਖਣ ਦਿਆ ਵਾ।
ਹਾਂਜੀ ਹਾਂਜੀ, ਆ ਪੂਛ ਕੇ ਜਾਂਦੇ ਬਾਬਾ ਦੋ ਤਿੰਨ ਸਾਲ ਹੋ ਗਏ ਹੁੰਦੀ ਕੱਟੀ ਗਈ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀ ਦੀ ਚਲੋ ਜੇ ਬੱਚਾ ਨਾਲ ਹੁੰਦਾ ਹੁਣ ਥੋੜੇ ਬਹੁਤੀ ਲੱਗਣੀ ਤਾਂ ਸਾਨੂੰ ਕਸਰੀ ਆ।
ਹਾਂਜੀ।
ਹਾਂ, ਉਦਾਂ ਤੇ ਝੋਟੀ ਲੱਖੋਂ ਬਾਹਰ ਵੇਚਣੀ ਸਵਾ ਲੱਖ ਦੀ, ਤੇ ਹੁਣ ਵੀਰ ਜੀ ਮੁੱਲ ਆਪਾਂ ਜਾਇਜ਼ ਹੀ ਕਰਨਾ।
ਅੱਛਾ,
ਬਾਕੀ ਸਿਫਤ ਝੋਟੀ ਦੀ ਸਭ ਤੋਂ ਵੱਡੀ ਵੇਖ ਲਓ, ਜਿੱਥੇ ਮਰਜ਼ੀ ਖਿਲਾਰ ਕੇ ਇਹਨੂੰ ਚੋਲੋ।
ਮੇਨ ਵਾਧਾ ਇਹੀ ਹੁੰਦਾ ਵੀ ਬੱਚੇ ਤੋਂ ਬਿਨਾਂ ਜੇ ਮਿਲ ਜੇ ਤੇ ਫਿਰ ਕੋਈ ਬਹੁਤੀ ਦਿੱਕਤ ਵਾਲੀ ਗੱਲ ਨਹੀਂ ਹੁੰਦੀ।
ਹਾਂਜੀ ਹਾਂਜੀ, ਬੱਚੇ ਤੋਂ ਬਿਨਾਂ। ਹਾਂ, ਜਿੱਥੇ ਬਿਲਕੁਲ ਬਿਲਕੁਲ। ਬਾਕੀ ਵੀਰ ਜੀ ਦੁੱਧ ਵੀ ਜਿਹੜਾ ਮੌਕੇ ਤੇ ਹੁਣ ਇਸ ਟਾਈਮ ਆ ਗਿਆਰਾਂ ਬਾਰਾਂ ਕਿਲੋ ਬੜਾ ਦੁੱਧ ਆ।
ਹਾਂਜੀ, ਬਾਕੀ ਕੱਦ ਕਾਠ ਪੱਖੋਂ ਚੰਗੀ ਆ, ਜੇ ਕਿਸੇ ਨੇ ਡੇਅਰੀ 'ਚ ਚੋਣੀ ਆ ਜਾਂ ਘਰ ਰੱਖਣੀ ਆ ਉਹਦੇ ਲਈ ਵੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ, ਹਾਂ, ਅਜੇ ਵੀ ਬੱਚੇ ਦਾ ਹੇਰਵਾ ਪੂਰਾ ਕਰੀ ਜਾਂਦੀ ਆ, ਪਰ ਇਹਦੀ ਇਹ ਸਿਫਤ ਆ ਵੀ ਇਹਨੇ ਮਿਲਣ ਤੋਂ ਨਹੀਂ ਖਰਾਬ ਕੀਤਾ ਇੱਕ ਡੰਗ ਵੀ।
ਅੱਛਾ। ਅੱਛਾ,
ਹਾਂ, ਬੱਚਾ ਮਰ ਗਿਆ, ਪੱਠੇ ਭਾਵੇਂ ਘੱਟ ਖਾਦੇ, ਉਹਦਾ ਲੱਪਾ ਲਾ ਗਈ ਆ ਤੇ ਮਿਲਦੀ ਉਸ ਵੇਲੇ ਧਾਰਦੇ ਰਹੀ ਆ।
ਠੀਕ ਹੈ। ਤੇ ਕਿੰਨੇ ਦੀ ਦੇ ਦਈਏ ਫਿਰ?
ਹੁਣ ਵੀਰ ਜੀ ਆਪਾਂ ਦੇ ਦਈਏ ਨੱਬੇ ਹਜ਼ਾਰ।
ਕਰਨੀ ਕਾ ਛੋਟ ਛੱਡ ਹੋਰ?
ਹਾਂਜੀ, ਕਰਾ ਲਓ ਜਿੰਨੀ ਲਾਉਣੀ, ਦੋ ਹੀ ਛੱਡ ਦੋ ਵੀਰ ਜੀ, ਪੂਰੀ ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂ, ਪਚਾਸੀ ਹਜ਼ਾਰ ਦੀ ਦੇ ਦਾਂ।
ਦੋ ਛੱਡ ਦਈਏ। ਅੱਛਾ, ਪਚਾਸੀ ਹੈ।
ਬਾਕੀ ਵੀਰ ਜੀ ਲੱਖੋਂ ਬਾਹਰ ਪੈਸੇ ਵੱਟਣੇ ਸੀ ਜੇ ਕਿਤੇ ਬੱਚਾ ਨਾ ਮਰਦਾ।
ਠੀਕ ਹੈ। ਅੱਛਾ,
ਹਾਂ, ਦੁੱਧ ਵੀ ਚੌਦਾਂ ਪੰਦਰਾਂ ਕਿਲੋ ਬੜਾ ਬੜਾ ਹੁੰਦਾ ਆ। ਹੁਣ ਵੇਖੋ, ਹੁਣ ਵੀ ਮੌਕੇ ਤੇ ਬਾਰਾਂ ਕਿਲੋ ਤਿਆਰ ਹਾਂ ਤਿਆਰ ਆ।
ਬਾਰਾਂ ਕਿੱਲੋ ਹੁਣ ਘਰੋਂ ਚਵਾ ਕੇ ਦੋਗੇ?
ਹਾਂਜੀ ਬਿਲਕੁਲ, ਭਾਵੇਂ ਦੋ ਤਿੰਨ ਡੰਗ ਚੋਕ ਤਸੱਲੀ ਕਰੇ ਕੋਈ।
ਇਹ ਆ ਵੀ ਬਾਰਾਂ ਲੀਟਰ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਇੱਥੇ ਇੱਥੇ ਰਹਿੰਦੇ ਹਨਾ।
ਹਾਂਜੀ, ਲੈ ਜਾਣੀ ਤੇ ਇੱਥੇ ਰਹਿੰਦੇ ਸਾਡੇ ਕੋਲ ਭਾਜੀ। ਹਾਂ, ਨਹੀਂ ਤੇ ਚੌਥੇ ਦਿਨ ਨੂੰ ਚੌਦਾਂ ਕਿਲੋ ਹੀ ਕਰ ਦਾਂਗੇ ਫਿਰ ਦਾ। ਹਾਂ, ਪੱਠੇ ਖਾ ਗਈ ਨਾ ਰੱਜ ਗਏ।
ਠੀਕ ਹੈ ਜੀ, ਠੀਕ ਹੈ। ਤੇ ਆਹ ਤੋਕੜ ਗੱਭਣ ਜੇ?
ਹਾਂਜੀ ਵੀਰ ਜੀ, ਇਹ ਵੀ ਝੱਟੀ ਝੋਟੀ ਨਾ ਉਧਰ ਦੀ ਜੇ।
ਅੱਛਾ,
ਹਾਂ, ਦੁੱਧ ਸੋਲਾਂ ਸਤਾਰਾਂ ਕਿਲੋ ਦਾ ਰਿਕਾਰਡ ਜਿਹੜਾ ਸੱਜਰ ਦਾ।
ਠੀਕ ਆ।
ਹਾਂਜੀ ਵੀਰ ਜੀ, ਚੌਂ ਮਹੀਨੇ ਦੀ ਗੱਭਣ ਜੇ, ਚਾਰ ਮਹੀਨਿਆਂ ਦੀ ਗੱਭਣ ਜੇ।
ਚਾਰ ਮਹੀਨਿਆਂ ਦੀ ਗੱਭਣ ਹੈ।
ਹੁਣ ਹੀ ਲਿਆਂਦੀ ਸਵੇਰੇ ਅਜੇ ਹੀ, ਧਾਰਾ ਧੁਰਾ ਮਾਰ ਕੇ ਲਿਆਂਦੀ ਆ, ਤੇ ਦੁੱਧ ਨੌ ਕਿਲੋ ਦੱਸਦੇ ਘਰ ਵਾਲੇ, ਪਰ ਆਪਾਂ ਅੱਠ ਕਿਲੋ ਦਸ ਦੀ ਗਰੰਟੀ ਦਾਂਗੇ ਜੀ।
ਤੇ ਹੁਣ ਦੁੱਧ? ਅੱਛਾ। ਅੱਛਾ। ਅੱਛਾ, ਚਾਰ ਮਹੀਨਿਆਂ ਦੀ ਗੱਭਣ ਤੇ ਅੱਠ ਕਿੱਲੋ ਦੁੱਧ।
ਹਾਂ, ਅੱਠ ਕਿਲੋ ਦੀ। ਹਾਂ, ਚੌਵਾਂ ਮਹੀਨੇ ਦੇ ਗੱਭਣ ਜੇ, ਉਹ ਪੰਜ ਸੱਤ ਦਸ ਦਿਨ ਅੰਦਰ ਹੋਣਗੇ ਚੌਵਾਂ ਮਹੀਨੇ ਤੋਂ।
ਅੱਛਾ, ਠੀਕ ਹੈ।
ਹਾਂ, ਤੇ ਭਾਵੇਂ ਚੈੱਕ ਕਰਾਣੀ ਕੋਈ ਇੱਥੇ ਕਰਾ ਲੈ, ਨਹੀਂ ਤੇ ਜਾ ਕੇ ਕੋਈ ਤਿੰਨਾਂ ਚੌਵਾਂ ਦਿਨਾਂ ਦੇ ਵਿੱਚ ਚੈੱਕ ਕਰਾ ਕੇ ਸਾਨੂੰ ਦੱਸ ਦੇਵੇ।
ਤਿੰਨਾਂ ਚੌਂ ਦਿਨਾਂ ਦੇ ਵਿੱਚ ਵਿੱਚ ਹਨਾ।
ਹਾਂ, ਤਿੰਨਾਂ ਚੌਵਾਂ ਦੇ ਚੈੱਕ ਕਰਾ ਕੇ ਸਾਨੂੰ ਦੱਸ ਦੇਵੇ।
ਚਲੋ ਖੋਲੋ ਫਿਰ ਤੋਰ ਦਈਏ।
ਸੱਜਰ ਵੀ ਦੀ ਝੋਟੀ ਦੁੱਧ ਸੋਲਾਂ ਸਤਾਰਾਂ ਕਿਲੋ ਦਿੰਦੀ ਰਹੀ, ਉਧਰੋਂ ਝੋਟੀ ਆਈ ਆ।
ਠੀਕ ਹੈ।
ਹਾਂਜੀ ਹਾਂਜੀ, ਪੂਰੀ ਵੱਡੀ ਝੋਟੀ ਆ ਵੀ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਉੱਚੀ ਆ।
ਹਾਂ, ਇਸ ਕੁਆਲਿਟੀ।
ਅਜੇ ਟਾਈਮ ਸਵੇਰੋ ਸਵੇਰ ਦਾ ਉਹਦੇ ਕਰਕੇ ਅਜੇ ਪੂਰੀਆਂ ਰੱਜੀਆਂ ਰੁੱਜੀਆਂ ਵੀ ਨਹੀਂ।
ਹਾਂਜੀ ਹਾਂਜੀ ਹਾਂਜੀ, ਰੱਜੀਆਂ ਜੇ ਭੁੱਖੀਆਂ ਨੇ ਨਾ।
ਬਾਕੀ ਥੱਲਿਓਂ ਚੰਗੀ ਆ। ਤੇ ਥਾਣੇ ਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਥਾਣੇ, ਦੂਰ ਦੂਰ ਥਾਣੇ ਆ।
ਹਾਂਜੀ ਵੀਰ ਜੀ, ਇਹ ਕੱਲਾ ਕੱਲਾ ਥਣ ਲੱਗਾ ਜੇ। ਹਾਂਜੀ
ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਹਾਂਜੀ, ਬਾਕੀ ਜਦੋਂ ਸੱਜਰ ਝੋਟੀ ਉਹ ਵੀ ਜੀ ਫੁੱਟ ਫੁੱਟ ਬਾਹਰ ਨਿਕਲਦੀ ਆ।
ਹਾਂ, ਦੇਖ ਸਕਦੇ ਮਿਲਕ ਵੇਨ।
ਸੱਜਰਾਂ ਦਾ ਮੁਕਾਬਲਾ ਤੇ ਹੁਣ ਹੀ ਕਰਨ ਡਈ ਜੇ, ਵੇਖੋ ਕਿੱਡੀ ਸਾਫ਼ ਆ ਥੱਲੇ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਫਿਰ ਦੇ ਦਈਏ?
ਤੇ ਬਾਕੀ ਵੀਰ ਜੀ ਉਹ ਘਰ ਵਾਲਿਆਂ ਨੇ ਦੱਸਿਆ ਵੀ ਇਹਨੂੰ ਅਸੀਂ ਟੀਕਾ ਵੀ ਅਰਜਨ ਕੁੰਗ ਦਾ ਲਵਾਇਆ ਇਹਨੂੰ।
ਅੱਛਾ,
ਹਾਂ, ਜੇ ਕੋਈ ਬੱਚਾ ਦਊਗੀ ਚੰਗਾ ਬੱਚਾ ਪਾਉਣਾ ਇਹਨੇ।
ਠੀਕ ਹੈ ਜੀ।
ਹਾਂਜੀ, ਇੰਨੀ ਗੱਲ ਦੱਸੀ ਮੈਨੂੰ, ਕਹਿੰਦੇ ਵੀ ਅਸੀਂ ਟੀਕਾ ਵੀ ਇਹਨੂੰ ਅਰਜਨ ਕੁੰਗ ਦਾ ਲਵਾਇਆ ਵਾ।
ਠੀਕ ਆ।
ਹਾਂਜੀ, ਤੇ ਮੁੱਲ ਤੇ ਵੀਰ ਜੀ ਸੱਜਰ ਝੋਟੀ ਤੋਂ ਆਂਦੇ ਅਸੀਂ ਵੀ ਲਿਆਏ ਆ ਉਧਰੋਂ ਹਰਿਆਣੇ 'ਚ, ਹੁਣ ਲੋਡ ਕਰਕੇ ਮੁੰਡਾ ਬੱਸ ਬੁੱਸ ਚਲਾਉਂਦਾ ਵਾ, ਤਾਂ ਕਰਕੇ ਉਹਨੇ ਵੇਚਤੀ, ਜਾਂਦਾ ਬੱਚਿਆਂ ਦੀ ਬੱਸ ਲੱਗੀ ਆ ਤੇ ਉਦੋਂ ਤੇ ਲਿਆ ਉਹ ਡੇਢ ਲੱਖ ਦੀ ਝੋਟੀ, ਦੁੱਧ ਸਤਾਰਾਂ ਕਿਲੋ ਥੱਲੇ ਚੋ ਗਏ।
ਅੱਛਾ। ਅੱਛਾ, ਠੀਕ ਆ।
ਹਾਂਜੀ, ਹੁਣ ਚਲੋ ਕਮੇਟੀ ਦਾ ਹਿਸਾਬ ਆ, ਚਾਰ ਮਹੀਨੇ ਜਾਂ ਤਿੰਨ ਚਾਰ ਮਹੀਨੇ ਨੇ ਦੁੱਧ ਹੋਰ ਦੇ ਦੇਣਾ ਤੇ ਦੋ ਮਹੀਨੇ ਸਾਂਭਣ ਦੀ ਲੋੜ, ਝੋਟੀ ਫਿਰ ਡੇਢ ਲੱਖ ਦੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹੁਣ ਆਪਾਂ ਜਾਇਜ਼ ਹੀ ਕਰਾਂਗੇ ਵੀਰ ਜੀ ਮੁੱਲ, ਹੁਣ ਪਚਾਸੀ ਹਜ਼ਾਰ ਦੀ ਦੇ ਦਈਏ।
ਕਿੰਨਾ ਕੁ? ਨਹੀਂ, ਪਚਾਸੀ ਹਜ਼ਾਰ ਥੋੜ੍ਹਾ ਜਿਹਾ ਜ਼ਿਆਦਾ ਜੀ, ਥੋੜ੍ਹੇ ਕੁ ਛੋਟ ਕਰ ਦਈਏ, ਪੰਜ ਛੱਡ ਦਈਏ।
ਕਿੰਨਾ ਕਰੀਏ ਜਾਇਜ਼ ਦੱਸੋ, ਕਿੰਨੇ ਕਰਦੀ ਦੱਸੋ? ਪੰਜ ਹੀ ਛੱਡ ਦਈਏ ਵੀਰ ਜੀ, ਦਸ ਹੀ ਛੱਡ ਦਿੰਦੇ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ, ਪਝੱਤਰ ਹਜ਼ਾਰ।
ਬਾਕੀ ਵੀਰ ਜੀ ਝੋਟੀ, ਹਾਂਜੀ ਹਾਂਜੀ, ਹਾਂ ਫੋਨ ਲਾਵੇ, ਨਕਸ਼ਾ ਬੜਾ ਝੋਟੀ ਦਾ ਵੇਖੋ।
ਚਲੋ ਬਾਕੀ ਮਾਨਤਾਨ ਹੋਰ ਹੋ ਜਾਊਗਾ ਮੌਕੇ ਤੇ। ਆ ਦੇ ਸਕਦੇ ਜੇ ਤੋਕੜ ਗੱਭਣੀ ਝੋਟੀ ਆ ਤੇ ਕਿੱਥੋਂ ਸ਼ੁਰੂ ਹੋ ਗਏ ਤੇ ਕਿੱਥੇ ਜਾਂਦੀ ਆ, ਤੇ ਮਿਲਕ ਵੇਨ ਵੀ ਚੰਗੀ ਆ।
ਹਾਂਜੀ ਹਾਂਜੀ, ਚੰਗੇ ਰਿਕਾਰਡ ਵਾਲੀ ਹੈ।
ਠੀਕ ਹੈ ਜੀ।
ਹਾਂਜੀ
ਤੇ ਆਹ ਸੱਜਰ ਸੂਈ ਜੇ, ਇਹਦਾ ਬੱਚਾ
ਹਾਂਜੀ, ਇਹ ਵੀ ਜੀ ਤੇ ਸੱਜਰ ਸੂਈ ਜੇ, ਇਹਦਾ ਬੱਚਾ ਵੀਰ ਜੀ ਆ ਜੇ ਕੱਟਾ।
ਆਹ ਬੱਚਾ ਜੇ ਇਹਦਾ
ਹਾਂ ਹਾਂ, ਇਹ ਵੀਰ ਜੀ ਕੋਈ ਦਸਾਂ ਦਿਨਾਂ ਦਾ ਲਾ ਲੇ, ਇੱਕ ਬਾਰਾਂ ਦਾ ਲਾ ਲੇ, ਇੱਕ ਪੰਦਰਾਂ ਦਾ ਲਾ ਲੇ, ਹੈ ਤਾਜ਼ੀ ਸੂਈ। ਇਹ ਥੱਲੇ ਵੀ ਮੌਕੇ ਤੇ ਬਾਰਾਂ ਕਿਲੋ ਦੁੱਧ ਤਿਆਰ ਜੇ।
ਤਿਆਰ ਬਾਰਾਂ ਲੀਟਰ।
ਹਾਂ, ਬਾਰਾਂ ਕਿਲੋ ਤਿਆਰ ਜੇ।
ਅੱਛਾ,
ਹਾਂ, ਵੇਖੋ ਬਲੈਤਨ ਗਾਂ ਹੀ ਬੜੀ ਫਿਰਦੀ ਜੇ।
ਤੋਰੋ ਫਿਰ ਇਹਨੂੰ ਵੀ ਇੱਕ ਵਾਰੀ।
ਤੋਰੀ।
ਬਾਕੀ ਪਿੱਠ ਪੁੜੇ ਤੇ ਵੀ ਚੰਗੀ ਆ, ਭਾਰੇ ਪੱਲੇ ਦੀ ਮੱਝ ਆ।
ਹਾਂਜੀ
ਅੱਜ ਲੈ ਆਓ ਜੀ। ਬਾਕੀ ਚਲੋ ਜਿੰਨੀ ਵੀ ਆ ਸਫਾਈ 'ਚ ਆ।
ਹਾਂ, ਚੋਣ ਚਾਣ ਵੀਰ ਜੀ ਬਹੁਤ ਸਾਫ਼ ਹੈ, ਪੋਲੀ ਰੂੰ ਵਰਗੀ।
ਤੇ ਹੱਥਾਂ ਨਾਲ ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾ ਦਈਏ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਬਾਕੀ ਹਵਾਨੇ ਤੇ ਨਾੜਾਂ ਵੀ ਬਰੀਕ ਬਰੀਕ ਚੰਗੀਆਂ।
ਹਾਂਜੀ,
ਤੇ ਕਿੰਨਾ ਫਿਰ ਮੁੱਲ ਵੀ ਜੀ ਇਹਦਾ?
ਮੁੱਲ ਵੀਰ ਜੀ ਜਿੱਡੀ ਝੋਟੀ ਸੱਜਰ ਆ, ਜਿੱਡੀ ਤਿਆਰ ਆ, ਦੁੱਧ ਵੀ ਚੰਗਾ, ਮੈਂ ਤਾਂ ਨਾਲ ਲੱਖ ਰੁਪਈਆ ਮੁੱਲ ਕਰ ਲਈਏ ਦਾ,
ਕਰ ਦਈਏ ਜਾਇਜ਼ ਜਿਹਾ।
ਜਾਇਜ਼ ਹੀ ਕਰ ਦਈਏ,
ਹਾਂਜੀ,
ਪਚਾਨਵੇਂ ਦੀ ਦੇ ਦਈਏ, ਨੱਬੇ ਦੇ ਦਈਏ, ਇਹ ਵੀ ਦੋ ਹਜ਼ਾਰ ਰੁਪਏ ਛੋਟ ਹੋਰ ਕਰਦਾ।
ਨੱਬੇ ਦੀ ਦੇ ਦਈਏ। ਹਾਂਜੀ। ਅੱਛਾ, ਅਠਾਸੀ ਹਜ਼ਾਰ ਦੀ।
ਹਾਂ, ਦੋ ਹਜ਼ਾਰ ਰੁਪਏ ਛੋਟ ਹੋਰ ਕਰਦਾ, ਅਠਾਸੀ ਹਜ਼ਾਰ ਦੀ ਦੇ ਦਾਂ।
ਤੇ ਦੁੱਧ ਬਾਰਾਂ ਲੀਟਰ ਘਰੋਂ ਚਵਾ ਕੇ।
ਦੁੱਧ ਬਾਰਾਂ ਕਿਲੋ ਤਿਆਰ ਹੈ, ਚੋ ਕੇ ਖੜੇ ਪਏ ਸਾਡੇ ਕੋਈ।
ਠੀਕ ਹੈ ਜੀ।
ਹਾਂਜੀ
ਦੁੱਧ ਕੋਈ ਆਪਣਾ ਚੋ ਕੇ ਲੈ ਜੇ ਤੇ ਬਾਕੀ ਤੁਸੀਂ ਸਾਹਮਣੇ ਦੇਖ ਸਕਦੇ ਜੀ। ਤੇ ਹੁਣ ਆ ਜਿਹੜੀ ਨੀਲੀ ਦੀ ਮੱਝ ਆ ਗਈ ਜੇ।
ਹਾਂਜੀ, ਨਹੀਂ ਇਹਦਾ ਵੀ ਇਹਦਾ ਵੀਰ ਜੀ ਪਹਿਲਾ ਹੀ ਸੂਆ ਜੇ।
ਅੱਛਾ,
ਹਾਂ, ਘਰ ਦੱਸਿਆ ਪਹਿਲੇ ਸੂਏ ਸੂਈ ਝੋਟੀ।
ਠੀਕ ਆ।
ਹਾਂਜੀ, ਪਿਓਰ ਨੀਲੀ ਰਾਵੀ ਦੀ ਜੇ।
ਤੇ ਕਿੰਨੇ ਕੁ ਚਿਰ ਦੀ ਸੂਈ ਆ?
ਤੇ ਵੀਰ ਜੀ ਇਹਦਾ ਬੱਚਾ ਹੈਗਾ ਜੇ ਆ ਮਗਰ ਦਵਾ ਦਿਓ, ਕੋਈ ਡੇਢ ਦਾ ਲਾ ਲੇ, ਕੋਈ ਦਵਾਂ ਦਾ ਲਾ ਲੇ, ਚਾਲੀਆਂ ਦਿਨਾਂ ਦਾ ਲਾ ਲੇ, ਪੰਤਾਲੀਆਂ ਦਿਨਾਂ ਦਾ ਲਾ ਲੇ।
ਹਾਂ, ਤੁਹਾਡੇ ਤੁਹਾਡੇ ਸਾਹਮਣੇ ਹੀ ਕੱਟਾ ਕੱਟੀ ਜੇ?
ਹਾਂ ਬੱਚੇ ਦੇ, ਹਾਂ ਡੇਢ ਕੁ ਮਹੀਨਾ ਕਰ ਦੱਸਿਆ ਸੀ ਕੱਟਾ ਤੇ।
ਕੱਟਾ ਆ ਮਗਰ ਇਹਦੇ।
ਹਾਂਜੀ, ਬਾਕੀ ਵੀਰ ਜੀ ਇਹ ਨਾ ਇਹਦੀ ਸਿਫਤ ਵੇਖੋ, ਇਹਦੀ ਵੀ ਹੈ ਜੇ, ਭਾਵੇਂ ਬੱਚਾ ਛੱਡੇ ਭਾਵੇਂ ਨਾ ਕੋਈ ਛੱਡੇ।
ਇਹਦੇ ਥੱਲੇ ਭਾਵੇਂ ਇਤਨੇ ਭਾਵੇਂ ਬੱਚਾ ਛੱਡ ਲਓ ਤੇ ਭਾਵੇਂ ਨਾ ਛੱਡ ਲਓ।
ਐਵੇਂ ਐਵੇਂ ਨਹੀਂ ਲੋਕ ਨੀਲੀ ਲੱਭਦੇ, ਨੀਲੀ ਦੀਆਂ ਆਹ ਗੁਣ ਬੜੇ ਹੁੰਦੇ।
ਨੀਲੀ ਦੀਆਂ ਜਿਹੜੀਆਂ ਮੱਝਾਂ ਜਿਹੜੀਆਂ ਠੰਡੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ, ਆਹ ਵੇਖੋ ਸਾਰੀਆਂ ਧਾਰਾਂ ਭਾਵੇਂ ਪੰਜ ਤਾਂ ਹੀ ਮਰਾ ਦਿੰਦੇ ਆ। ਵੇਖੋ ਓਲੀ ਬਿਲਕੁਲ ਵੀਰ ਜੀ ਰੂਮ ਵਰਗੀ ਵੇਖੋ।
ਠੀਕ ਹੈ ਜੀ,
ਹਾਂ, ਉਸੇ ਵੇਲੇ ਪਸਮ ਪਊਗੀ, ਭਾਵੇਂ ਕੋਈ ਬੱਚੇ ਨਾ ਚੋਲੇ, ਭਾਵੇਂ ਕੋਈ ਪਹਾੜੇ ਦੇ ਚੋਲੇ, ਤੇ ਭਾਵੇਂ ਇਦਾਂ ਹੀ ਕੋਈ ਵੀਰ ਭਰਾ ਬਈ ਕੇ ਚੋਲੇ।
ਠੀਕ ਹੈ ਜੀ।
ਹਾਂਜੀ,
ਕਿੰਨਾ ਦੁੱਧ ਇਹਦੇ ਕੋਲ ਹੁਣ?
ਦੁੱਧ ਵੀਰ ਜੀ ਥੱਲੇ ਨੌ ਕਿਲੋ ਹੋਊਗਾ, ਪਰ ਅੱਠ ਕਿਲੋ ਦੱਸ ਕੇ ਦਾਂਗੇ ਆਪਾਂ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂ, ਅੱਠ ਕਿਲੋ ਦੁੱਧ। ਆ ਵੀ ਜੀ ਇਧਰੋਂ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ, ਵੇਖੋ ਕੱਲਾ ਕੱਲਾ ਥਣ ਲੱਗਾ।
ਹਾਂਜੀ ਹਾਂਜੀ, ਤੋਰ ਦੋ ਫਿਰ ਇੱਕ ਵਾਰੀ।
ਪਹਿਲਾ ਸੂਆ ਵੀਰ ਜੀ ਝੋਟੀ, ਕਿਉਂਕਿ ਪਹਿਲਾ ਸੂਆ ਨਹੀਂ ਤਾਂ ਕਈ ਡੰਗਰ ਉਹ ਗਰਮ ਹੁੰਦੇ ਨੇ।
ਹਾਂਜੀ ਹਾਂਜੀ, ਬਾਕੀ ਚਲੋ ਕੱਦ ਕਾਠ ਇਹਦਾ ਵੀ ਚੰਗਾ ਆ,
ਆ ਬੱਚੇ ਦਾ ਪੂਰਾ, ਹਾਂਜੀ, ਆ ਬੱਚੇ ਤੇ ਪੂਰਾ ਮਰਦੀ ਆ ਵੇਖੋ।
ਬੱਚੇ ਦਾ ਪੂਰਾ ਕਰਦੀ ਆ।
ਹਾਂ, ਪੂਰਾ ਕਰਦੀ ਹੈ।
ਆ ਜਾ ਲੈ ਆਓ।
ਹੋਇਆ ਆ ਇੱਥੇ ਤਾਰ ਮੜ ਜਾ,
ਹਾਂ, ਦੇਖ ਸਕਦੇ ਭਾਵੇਂ ਇੱਥੇ ਖਿਲਾਰ ਕੇ ਬਹਿ ਜਾ।
ਇੱਥੇ ਪਾ ਕੇ ਭਾਵੇਂ ਇੱਥੇ ਥੱਲੇ ਪਾ ਕੇ ਇੱਥੇ ਪਾ ਕੇ ਮਾਰ ਲਓ ਬੰਦਾ।
ਠੀਕ ਹੈ ਜੀ,
ਹਾਂ, ਜਿੱਥੇ ਮਰਜ਼ੀ ਵੀ, ਇਹ ਠੰਡਾ ਡੰਗਰ ਨਹੀਂ ਐਡਾ ਮਿਲਦਾ।
ਠੀਕ ਹੈ। ਇਹੋ ਜਿਹੀਆਂ ਚੀਜ਼ਾਂ ਮੱਝਾਂ ਥੋੜ੍ਹੀਆਂ ਘੱਟ ਲੱਭਦੀਆਂ ਵਾ।
ਹਾਂਜੀ ਹਾਂਜੀ, ਆ ਵੇਖੋ ਇੱਥੇ ਮਰਜ਼ੀ।
ਚਲੋ ਲੈ ਜਾਓ ਫਿਰ।
ਅਸੀਂ ਵੀਰ ਜੀ ਕੋਈ ਸਾਂਭੂ ਵੀਰ ਭਰਾ ਤੇ ਦੁੱਧ ਹੋਰ ਕੋਈ ਲੀਟਰ ਖੰਡ ਵੱਧ ਸਕਦੀ ਝੋਟੀ ਇਹਦੇ।
ਠੀਕ ਹੈ ਜੀ।
ਹਾਂਜੀ
ਬਾਕੀ ਇਹ ਵੀ ਜਿਹਨੇ ਘਰੇ ਦੁੱਧ ਵਰਤਣਾ ਵਾ ਉਹਦੇ ਲਈ ਚੰਗੀ ਆ, ਠੰਡੀ ਧੀਰੀ ਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਭਾਵੇਂ ਚਾਹ ਦਾ ਪਾਣੀ ਪਾ ਕੇ ਤੇ ਮੈਂ ਚੋ ਕੇ ਲੈ ਜੇ ਜਦੋਂ ਮਰਜ਼ੀ, ਚਾਹ ਧਰਨ ਲੱਗਿਆ ਉਸ ਵੇਲੇ ਝੋਟੀ ਚੋਲੇ।
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਸੀ ਇਹਦੇ ਕੋਲ?
ਵੀਰ ਜੀ ਅੱਠ ਕਿਲੋ ਜੇ
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ, ਜਿੰਨੀਆਂ ਤੇ ਜੇ ਸਿਫਤਾਂ ਨੇ, ਜਿੰਨੀਆਂ ਤੇ ਕਰਤੂਤਾਂ ਦਾ ਮੁੱਲ ਤਾਂ ਜੀ ਕਰਦਾ ਭਾਵੇਂ ਲੱਖ ਹੀ ਕਰ ਲਈਏ ਇਹਦਾ, ਪਰ ਆਪਾਂ ਜਾਇਜ਼ ਹੀ ਕਰਨਾ, ਜਾਇਜ਼ ਹੀ ਦੇ ਦੇਣੀ ਆ।
ਹਾਂਜੀ। ਕਿੰਨੇ ਦੀ?
ਹਾਂਜੀ, ਆਪਾਂ ਵੀਰ ਜੀ ਅੱਸੀ ਹਜ਼ਾਰ ਰੁਪਈਆ ਮੁੱਲ ਕਰਨਾ ਇਹਦਾ, ਪਝੱਤਰ ਹਜ਼ਾਰ ਦੀ ਝੋਟੀ ਦੇ ਦੇਣੀ।
ਅੱਛਾ, ਕਰ ਦਈਏ ਥੋੜ੍ਹੀ ਕੁ ਛੋਟ ਹੋਰ ਕਰ ਦਿਓ ਆਪ ਹੀ, ਜੱਸ ਨੂੰ ਕਰੋ।
ਦੱਸੋ ਕੀ ਕਰਦੀ ਹੈ? ਦੋ ਹਜ਼ਾਰ ਦੋ ਹਜ਼ਾਰ ਰੁਪਈਆ ਵੀਰ ਜੀ ਹੋਰ, ਤਿਹੱਤਰ ਹਜ਼ਾਰ ਦੀ ਜੱਸ ਨੂੰ ਉਹਦੇ ਝੋਟੀ।
ਠੀਕ ਆ।
ਹਾਂ, ਬਾਕੀ ਵੀਰ ਜੀ ਇਹ ਇਹ ਚੀਜ਼ ਨਹੀਂ ਜੇ ਲੱਭਦੀ।
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਠੰਡੀ ਸੀਲ ਦਾ, ਜਾਤ ਨਸਲ ਦਾ ਮੁੱਲ ਆ ਜਿਹੜਾ।
ਦੁੱਧ ਦੀਆਂ ਮੁੱਲ ਵੀਰ ਜੀ, ਇਹਦੀ ਕਰਤੂਤ ਦਾ ਵੀ ਮੁੱਲ ਜੇ। ਹਾਂ, ਜਾਤ ਨਸਲ ਜੇ। ਹਾਂਜੀ, ਪਿਓਰ ਨੀਲੀ ਰਾਵੀ ਦੀ ਝੋਟੀ ਜੇ।
ਇਹ ਚੀਜ਼ਾਂ ਜਿਹੜੀਆਂ ਮੱਝਾਂ 'ਚ ਆਪਾਂ ਨੂੰ ਘੱਟ ਲੱਭਦੀਆਂ ਆ।
ਹਾਂਜੀ,
ਠੀਕ ਹੈ ਜੀ। ਤੇ ਹੁਣ
ਇਹ ਇਹ ਨਹੀਂ ਸਾਡੀ ਨਹੀਂ ਗੱਲ, ਕੋਈ ਵੀਰ ਸੱਤ ਬਗਾਨਾ ਵੀ ਆਣ ਕੇ ਬਹਿ ਜੂ ਨਾ, ਚਲੋ ਸਾਡੇ ਕੋਲ ਤੇ ਅੱਜ ਕੱਲ੍ਹ ਹੀ ਆਈ ਆ।
ਹਾਂਜੀ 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 ਹਾਂਜੀ,
ਹਾਂ, ਸੱਤ ਬਗਾਨਾ ਵੀ ਆਣ ਕੇ ਬਹਿ ਜੂ ਤਾਂ ਵੀ ਨਾ ਹਿੱਲੂਗੇ।
ਠੀਕ ਹੈ ਜੀ।
ਹਾਂ, ਉਸੇ ਵੇਲੇ।
ਤੇ ਹੁਣ ਆ ਜਿਹੜੀ ਮੱਝ?
ਹਾਂ ਵੀਰ ਜੀ, ਇਹ ਵੀ ਢਾਲੀ ਮੈਂ ਜੇ, ਇੱਕ ਸਿੰਗ ਤੁਹਾਨੂੰ ਪਤਾ ਢਾਲਾ ਡੰਗਰ ਹੀ ਬਹੁਤ ਘੱਟ ਮਿਲਦਾ, ਇੱਕ ਸਿੰਗ ਕੁੱਡਾ ਤੇ ਇੱਕ ਪਛਾਣ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂ, ਢਾਲੀ ਇਹ ਵੀ ਨੀਲੀ ਦਾ ਪੱਖ ਰੱਖਦੀ ਜੇ ਪੂਰਾ।
ਹਾਂਜੀ ਹਾਂਜੀ,
ਹਾਂ, ਦੋਵੇਂ ਅੱਖਾਂ ਵੇਖੋ ਬਿੱਲੀਆਂ ਨੇ।
ਠੀਕ ਹੈ।
ਇਹਦੇ ਥੱਲੇ ਵੀਰ ਜੀ ਦੁੱਧ ਬਾਰਾਂ ਕਿਲੋ ਹੀ ਹੋਊ, ਪਰ ਆਪਾਂ ਗਿਆਰਾਂ ਕਿਲੋ ਦੱਸ ਕੇ ਦਾਂਗੇ।
ਅੱਛਾ, ਅੱਛਾ, ਇਹ
ਹਾਂ, ਸੂਈ ਇਹ ਵੀ ਤਾਜੀ ਜੇ, ਆ ਹਫ਼ਤੇ ਖੰਡ ਦੀ ਸੂਈ ਜੇ, ਮਗਰ ਕੱਟੀ ਜੇ ਦੇ।
ਆਹ ਕੱਟੀ ਆ। ਚਲੋ ਰਹਿਣ ਦੋ, ਬੈਠੀ ਕੋਈ ਨਹੀਂ।
ਹਾਂ, ਉੱਠ ਪਰ ਆ ਕੱਟੀ ਜੇ ਮਗਰ।
ਇਹ ਕਿੰਨਾ ਕਰੀ ਜਾਊਗੀ ਦੁੱਧ?
ਵੀਰ ਜੀ ਇਹ ਵੀ ਦੁੱਧ ਤੇਰਾਂ ਚੌਦਾਂ ਕਿਲੋ ਚਵਾ ਸਕਦੀ ਮੈਂ, ਮੈਂ ਖੁੱਲੀ ਆ, ਵੱਡੀ ਵਜਨ ਕੱਦ ਵਾਲੀ।
ਹੁਣ ਮੌਕੇ ਤੇ ਗਿਆਰਾਂ ਲੀਟਰ ਆ ਜਿਹੜਾ ਹਨਾ।
ਹਾਂ, ਬਾਹੂਗਾ ਬਾਰਾਂ, ਪਰ ਗਿਆਰਾਂ ਦੱਸ ਕੇ ਦਾਂਗੇ ਆਪਾਂ। ਹਾਂ, ਬਾਰਾਂ ਕਿਲੋ ਦੁੱਧ ਹੋਊ ਥੱਲੇ ਤੋਰੀ।
ਤੋਰੋ ਫਿਰ ਇਹਨੂੰ ਵੀ।
ਆ ਵੀ ਜੀ ਥਣ ਲੇਵਾ ਵੇਖੋ ਕਿਦਾਂ ਬਿਜਲੀ ਘਰ ਹੀ ਬਣਿਆ ਇਹਦੇ ਚੱਡੇ ਦੇ ਸਾਰਾ, ਨਾੜਾ ਹੀ ਨਾੜਾ।
ਠੀਕ ਹੈ ਜੀ।
ਫੇਸ ਕੁਆਲਿਟੀ ਚੈੱਕ ਕਰਾ ਦੇ।
ਲੈ ਜਾਓ, ਕੋਈ ਨਹੀਂ।
ਵਜਨ ਕੱਦ ਚ ਵੀਰ ਜੀ ਇਹ ਵੀ ਵੱਡੀ ਆ।
ਕੱਦ ਵਜਨ ਦੀ ਚੰਗੀ ਆ, ਬਾਕੀ ਥਣ ਵੀ ਚੰਗਾ ਦੂਰ ਦੂਰ ਇਹਦਾ ਵੀ ਲੱਗਾ।
ਹਾਂਜੀ, ਚੋਣ ਚਵਾ ਵੀਰ ਜੀ ਠੰਡੀ ਸੀ ਇਹ ਵੀ ਮੱਝ।
ਇੱਕ ਮਿੰਟ ਰੋਕ ਦਿਓ, ਥੋੜੀ ਜਿਹੀ ਗਾੜੀ ਕਰਿਓ, ਥਣ ਇਹਦੇ ਵੀ ਦਿਖਾ ਦਈਏ ਚੰਗੀ ਤਰ੍ਹਾਂ ਲੱਗੇ ਤਾਂ।
ਥੋੜੀ ਗਾਂਹ ਕਰ ਦੋਵਾਂ ਸਾਈਡਾਂ ਤੋਂ ਐ ਲੇਵੇ ਦੇ ਵੇਖੋ ਡੱਬ ਦੇ।
ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਦੋਵਾਂ ਪਾਸੇ ਚੰਗੀਆਂ। ਲੈ ਜਾਓ ਫਿਰ ਦੂਸਰੇ ਪਾਸੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਲੈ ਜਾਓ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਵੀਰ ਜੀ ਜਿੱਡੀ ਮੈਂ ਆ, ਮੁੱਲ ਆਪਾਂ ਜਾਇਜ਼ ਹੀ ਕਰਨਾ, ਨੱਬੇ ਹਜ਼ਾਰ ਰੁਪਇਆ ਕਰ ਲਈਏ,
ਹਾਂ, ਕਿੰਨਾ ਕੁ? ਪੰਜ ਹੀ ਛੱਡ ਦਈਏ।
ਪੰਜ ਛੱਡ ਦਈਏ, ਪਚਾਸੀ ਦੇ ਦਈਏ, ਤਿੰਨ ਹਜ਼ਾਰ ਵੀਰ ਜੀ ਹੋਰ ਛੱਡ ਦਿਓ ਫਿਰ।
ਹਾਂਜੀ ਹਾਂਜੀ।
ਹਾਂ, ਬਿਆਸੀ ਹਜ਼ਾਰ ਦੀ ਹਾਂ ਨਾ ਹੀ।
ਅੱਛਾ, ਬਿਆਸੀ ਹਜ਼ਾਰ।
ਬਾਕੀ ਵੀਰ ਜੀ ਮੈਂ ਚੰਗੀ ਆ, ਦੁੱਧ ਬਾਰਾਂ ਕਿਲੋ ਹੋਊ, ਪਰ ਗਿਆਰਾਂ ਕਿਲੋ ਦੱਸ ਕੇ ਦਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ,
ਹਾਂ, ਦੁੱਧ ਤੇਰਾਂ ਚੌਦਾਂ ਕਿਲੋ ਕਰ ਦੂ, ਸੂਈ ਤਾਜ਼ੀ ਜੇ, ਮਗਰ ਕੱਟੀ ਆ।
ਠੀਕ ਹੈ ਜੀ।
ਹਾਂਜੀ, ਬਿਲਕੁਲ ਤਾਜ਼ੀ ਸੂਈ ਜੇ।
ਤੇ ਆ ਜਿਹੜੀ ਮੱਝ ਐਂਡ ਤੇ ਜੀ ਹੁਣ?
ਵੀਰ ਜੀ ਇਹ ਵੀ ਨੀਲੀ ਰਾਵੀ ਦੀ ਹੈ, ਇਹ ਵੀ ਦੂਜਾ ਸੂਆ ਸੂਈ ਜੇ।
ਹਾਂਜੀ
ਇਹਦੇ ਨਾਲ ਵੀਰ ਜੀ ਮਗਰ ਕੱਟੀ ਹੀ ਨੀਲੀ ਰਾਵੀ ਦੀ, ਮੇਰੇ ਕੋਲ ਖੋਰ ਦੇ ਮੈਂ ਲਾਗੋਂ ਲਈ ਆ ਤੇ ਉਹਨਾਂ ਦੇ ਘਰੋਂ ਵੀਡੀਓ ਬਣਾਈ ਆ।
ਹਾਂਜੀ ਹਾਂਜੀ।
ਇਹਦੇ ਕੱਟੀ ਸੀ ਮਗਰ ਐ ਡੱਬ ਖੜੱਬੀ ਜੀ ਪਿਓਰ ਨੀਲੀ ਰਾਵੀ ਦੀ, ਤੇ ਵੀਰ ਜੀ ਉਹਨਾਂ ਕੱਟੀ ਨਹੀਂ ਦਿੱਤੀ ਮੈਨੂੰ ਨਾਲ।
ਅੱਛਾ ਅੱਛਾ ਅੱਛਾ, ਕੱਟੀ ਰੱਖ ਲਈ ਉਹਨਾਂ ਨੇ।
ਹਾਂ, ਉਹਨਾਂ ਦਾ ਮੁੰਡਾ ਜਿੱਦ ਕਰੀ ਜਾਂਦਾ ਸੀ, ਕਹਿੰਦਾ ਵੀ ਅਸੀਂ ਨਾ ਬੜੇ ਤੇ ਰੱਖੀ ਆ ਤੇ ਨਹੀਂ ਦੇਣੀ।
ਅੱਛਾ
ਹਾਂ, ਤਾਂ ਫਿਰ ਚਲੋ ਫਿਰ ਮੈਂ ਲੈ ਲਈ। ਇਹ ਵੀਰ ਜੀ ਪਹਾੜੇ ਤੇ ਮਿਲਦੀ ਜੇ ਦੋਵੇਂ ਟਾਈਮ।
ਅੱਛਾ।
ਹਾਂ, ਦੁੱਧ ਵੀਰ ਜੀ ਇਸ ਵੇਲੇ ਦਸ ਕਿਲੋ ਤਿਆਰ ਜੇ।
ਦੁੱਧ ਕਿੰਨਾ ਇਹਦੇ ਕੋਲ? ਤੋਰੋ ਹਾਂ ਫਿਰ ਇੱਕ ਵਾਰੀ ਨਾ।
ਇਹਦਾ ਵੀ ਬਹੁਤ ਸ਼ਾਨਦਾਰ ਹੈ। ਆ ਵੇਖੋ ਮਿਲਕਮੈਨ ਵੇਖੋ, ਚੈੱਕ ਕਰੋ ਜੀ ਕਿੱਡੀ ਲੱਗੀ।
ਹਾਂ, ਦੇਖ ਸਕਦੇ ਥਣ ਇਹਦੇ ਵੀ ਚੰਗੇ ਲੱਗੇ ਆ।
ਹਾਂਜੀ, ਦੁੱਧ ਵੀਰ ਜੀ ਇਹ ਵੀ ਕੋਈ ਇਹਦਾ ਵੀ ਮੇਰੇ ਕੋਲ ਖੁਦ ਮੈਂ ਵੀਡੀਓ ਬਣਾਈ, ਉਹਨਾਂ ਦੇ ਕੋਲ ਤੁਰਨ ਲੱਗਾ ਹਾਂ, ਕੱਟੀ ਵੀ ਨਾਲ ਆ। ਇਹਦਾ ਕੋਈ ਪੰਦਰਾਂ ਕੁ ਦਿਨਾਂ ਦਾ ਸੂਆ ਬਸ ਵੱਧ।
ਹਾਂਜੀ, ਠੀਕ ਆ,
ਹਾਂਜੀ, ਲੇਵਾ ਬਹੁਤਾ ਨਹੀਂ ਵਿਖਾਉਂਦੀ, ਜ਼ਿਆਦਾ ਵੱਡਾ ਚੱਡਾ, ਪਰ ਦੁੱਧ ਦਸ ਕਿਲੋ ਤਿਆਰ ਹੋਊ, ਭਾਵੇਂ ਸਾਡੇ ਕੋਲ ਦੋ ਡੰਗ ਥੱਲੀ ਕਰਕੇ ਕਰੇ।
ਠੀਕ ਆ। ਅੱਜ ਲੈ ਆਓ ਜੀ।
ਹਾਂਜੀ
ਦਸ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ, ਤੇ ਮਿਲਦੀ ਹੈ ਵੀ ਕਹਿੰਦੇ ਪਹਾੜੇ ਤੇ।
ਹਾਂਜੀ, ਅੱਖਾਂ ਵੀ ਦੋਵੇਂ ਬਿੱਲੀਆਂ ਜੇ।
ਲੈ ਜਾਓ।
ਚੋਣ ਚਵਾ ਵੀਰ ਜੀ ਬਹੁਤ ਸਾਫ, ਉੱਲੀ ਮੂੰਹ ਵਰਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਉਹ ਮੁੜ ਕੇ ਕੱਟੀ ਤੇ ਵੀਰਾਂ ਨੇ ਆਂਦੀ ਕੱਟੀ ਨਹੀਂ ਦੇਣੀ, ਤੇ ਮੁੱਲ ਜੇ ਭਾਵੇਂ ਸਾਡੇ ਕੋਲ ਥੋੜਾ ਬਹੁਤਾ ਜਾਇਜ਼ ਕਰਕੇ ਤੁਸੀਂ ਲੈ ਜਾਓ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਅਸੀਂ ਮੁੱਲ ਵੱਧ ਕੀਤਾ ਸੀ, ਫਿਰ ਕੱਟੀ ਨੂੰ ਛੱਡਤੀ ਤੇ ਫਿਰ ਥੋੜਾ ਬਹੁਤਾ ਜਾਇਜ਼ ਕਰ ਲਿਆ। ਹੁਣ ਵੀਰ ਜੀ ਆਪਾਂ ਇਦਾਂ ਪੈਂਹਠ ਹਜ਼ਾਰ ਦੀ ਦੇ ਦਈਏ
ਠੀਕ, ਪੈਂਹਠ ਹਜ਼ਾਰ ਤੇ ਥੋੜ੍ਹੀ ਕੁ ਛੋਟ ਕਰ ਦਿਓ।
ਥੋੜੀ ਜੀ, ਪੰਜ ਹਜ਼ਾਰ ਹੀ ਕਰ ਦਿੰਦੇ ਹਾਂ।
ਹਾਂਜੀ। ਅੱਛਾ, ਸੱਠ ਹਜ਼ਾਰ ਦੀ ਦੇ ਦਿਓ,
ਸੱਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਹਾਂ, ਦੁੱਧ ਨੌ ਦਸ ਕਿਲੋ ਮੌਕੇ ਤੇ ਤਿਆਰ ਹੈਗਾ ਜੀ, ਥੱਲੇ ਚਵਾ ਦੇਵਾਂਗੇ।
ਜਿਹੜਾ ਚਵਾ ਦੋਗੇ ਘਰੋਂ।
ਹਾਂਜੀ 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 ਹਾਂਜੀ, ਇਹ ਵੈੜ ਵੀ ਹੈਗੀ ਜੇ।
ਠੀਕ ਆ। ਤੇ ਹੁਣ ਗਾਂ ਵੀ ਜੇ ਇੱਕ, ਇਹ ਗੱਭਣ ਜੇ?
ਹਾਂਜੀ, ਇਹ ਗੱਭਣ ਜੇ ਵੀਰ ਜੀ, ਇਹਦਾ ਵੀ ਥਣ ਥੁਣ ਬਹੁਤ ਲੱਗਾ, ਗਰਮੀ ਦੇ ਬਾਹਰ ਵਾਲੀ ਜੇ।
ਠੀਕ ਆ, ਠੀਕ ਆ।
ਹਾਂ, ਦੂਜਾ ਸੂਆ ਸੂਣਾ ਜੇ ਵੀਰ ਜੀ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਪਹਿਲੇ ਸੂਏ ਕਿਤੇ ਤੇਰਾਂ ਕਿਲੋ ਦੁੱਧ ਦਿੱਤਾ ਇਹਨੇ।
ਅੱਛਾ,
ਹਾਂ, ਫੇਸ ਕੁਆਲਿਟੀ ਚੈੱਕ ਕਰਾਓ, ਕਿੱਡੀ ਬਿਲਕੁਲ ਛੋਟੀ ਜੀ ਆ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਤੋਰਦੀ ਇਹਨੂੰ ਅੰਦਰ ਨੂੰ ਤੋਰ।
ਬਾਕੀ ਜਰਸੀ ਕ੍ਰੋਸ 'ਚ ਆ, ਆਉਣ ਵਾਲਾ ਮੌਸਮ ਜਿਹੜਾ ਹੁਣ ਗਰਮੀ ਦਾ ਆ ਗਿਆ ਤੇ ਮੌਸਮ ਇਹੀ ਮੌਸਮ 'ਚ ਚੋਣ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਥਣ ਵੀਰ ਜੀ ਬਹੁਤ ਸੋਹਣ ਲੱਗਾ ਥਣ ਵਾਲਾ ਵੇਖੋ।
ਥਾਣੇ ਤੇ ਦੇਖ ਸਕਦੇ ਜੀ, ਕਈ ਹਫਤੇ ਦੇ ਲਾਗੇ ਬੰਨੇ, ਹਫਤੇ ਦੇ ਲਾਗੇ ਬੰਨੇ ਟਾਈਮ ਅਜ ਲੈ ਜਾਣੇ।
ਹਾਂਜੀ, ਅਜੇ ਵੀਰ ਜੀ ਬਣ ਜੂ, ਅਜੇ ਹਫ਼ਤਾ ਖੰਡ ਲੈ ਜਾਣਾ ਨੇ। ਹਾਂ, ਐਰਕਾ ਦੁੱਧ ਦੀ ਚੌਦਾਂ ਪੰਦਰਾਂ ਕਿਲੋ ਦੀ ਆਸ ਰੱਖ ਸਕਦੇ ਆ।
ਚੌਦਾਂ ਪੰਦਰਾਂ ਦੇ ਲਾਗੇ ਜਿਹੜਾ ਕਹਿੰਦੇ ਵੀ ਦੁੱਧ ਦੇ ਚਵਾਈ ਜਾਊਗੀ।
ਹਾਂਜੀ ਹਾਂਜੀ, ਥਣ ਬਹੁਤ ਕਮਾਲ ਦਾ ਲੱਗਾ ਤੇ ਚੋਣ ਬਹੁਤ ਪੋਲੀ। ਇਦਾਂ ਹੱਥ ਫੇਰ ਕੇ ਮਾੜਾ ਜਿਹਾ ਥੱਲੇ ਬਹਿ ਕੇ ਇਦਾਂ ਦੇਖੋ, ਉੱਥੇ ਬੰਨ ਬੰਨ ਤਾਂ ਇੱਧਰ ਫੇਰ ਦੇ।
ਆ ਦੇ ਸਕਦੇ ਥੱਲੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਹਾਂਜੀ, ਇਦਾਂ ਬਿਲਕੁਲ ਠੰਡੀ ਸੀ। ਬਾਕੀ ਵੀਰ ਜੀ ਇਹਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਤੇ ਅੱਛਾ, ਇਹਦਾ ਮੁੱਲ ਫੋਨ ਤੇ ਕਰਨਾ।
ਹਾਂਜੀ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਵੀਰ ਜੀ, ਇੱਕ ਵੀਰਾਂ ਭਰਾਵਾਂ ਅੱਗੇ ਬੇਨਤੀ ਆ, ਤੇ ਤੁਹਾਡਾ ਵੀਰ ਜੀ ਕਿਸੇ ਦਾ ਟਾਈਮ ਨਹੀਂ ਹੁੰਦਾ, ਬਿਜੀ ਹੁੰਦੇ ਹਨਾ, ਤੇ ਉਹਦੇ ਕਰਕੇ ਨਾ ਆਪਾਂ ਇੱਕ ਚੈਨਲ ਬਣਾਇਆ ਆਪਾਂ ਚੜ੍ਹਦੀ ਕਲਾ ਡੇਅਰੀ ਫਾਰਮ।
ਹਾਂਜੀ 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 ਠੀਕ ਆ,
ਹਾਂਜੀ, ਵੀਰਾਂ ਅੱਗੇ ਬੇਨਤੀ ਆ ਵੀ ਚਲੋ ਸਾਡੇ ਚੜ੍ਹਦੀ ਕਲਾ ਡੇਅਰੀ ਫਾਰਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਨ।
ਠੀਕ ਹੈ ਜੀ,
ਹਾਂਜੀ, ਕਿਉਂਕਿ ਅਸੀਂ ਆਪਣੀ ਵੀਡੀਓ ਕਿਸੇ ਵੇਲੇ ਇੱਕ ਦੋ ਡੰਗਰ ਕਿਸੇ ਵੇਲੇ ਮੌਕੇ ਤੇ ਹੁੰਦੇ, ਚਲੋ ਬਣਾ ਦਈਦੀ ਵੀਡੀਓ। ਹਾਂ, ਕਿਸੇ ਵੇਲੇ ਵੀਰਾਂ ਤੁਹਾਡਾ ਟਾਈਮ ਨਹੀਂ ਹੁੰਦਾ, ਚਲੋ ਅੱਗਾ ਪਿੱਛਾ ਹੁੰਦਾ, ਤਾਂ ਕਰਕੇ ਬਣਾ ਦਈਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਜਿਹੜੀਆਂ ਸੂਈਆਂ ਵਾ ਤਸੱਲੀ ਕਰਕੇ ਲੈ ਜਾਣ।
ਹਾਂਜੀ, ਤੇ ਬਾਕੀ ਹਾਂਜੀ ਹਾਂ, ਸੂਈਆਂ ਉੱਥੇ ਆਣ ਕੇ ਇੱਥੇ ਆਣ ਕੇ ਆਪਣੀ ਪਾਸ ਕਰੋ, ਚੋ ਕੇ ਖੜੋ, ਤਸੱਲੀ ਕਰਕੇ ਖਾਣ।
ਤੇ ਤੋਕੜ ਗੱਭਣ ਕਿੰਨੇ ਕੁ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਤੋਕੜ ਗੱਭਣ ਹਾਂ ਚੈੱਕ ਕਰਾ ਲੇ, ਭਾਵੇਂ ਇੱਥੇ ਚੈੱਕ ਕਰਾ ਲੇ, ਭਾਵੇਂ ਜਾ ਕੇ ਕੋਈ ਚੈੱਕ ਕਰਾ ਕੇ ਸਾਨੂੰ ਦੱਸ ਦੇ।
ਕੋਈ
ਆ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਚੈੱਕ ਕਰਾ ਕੇ ਸਾਨੂੰ ਦੱਸ ਦੇ।
ਦੋ ਤਿੰਨ ਦਿਨਾਂ ਦੇ ਵਿੱਚ ਜੀ, ਤਿੰਨਾਂ ਦਿਨਾਂ ਦੇ ਵਿੱਚ ਵਿੱਚ ਹਨਾ।
ਠੀਕ ਹੈ। ਹਾਂਜੀ, ਚੌਵਾਂ ਮਹੀਨਿਆਂ ਤੋਂ ਥੋੜੀ ਬਹੁਤੀ ਅੰਦਰ ਹੋਊਗੀ, ਕੋਈ ਪੰਜ ਸੱਤ ਦਸ ਦਿਨ।
ਠੀਕ ਠੀਕ ਆ।
ਹਾਂਜੀ, ਸੂਈਆਂ ਉਹ ਆਪਣੀਆਂ ਚੋ ਕੇ ਖੜਨਾ।
ਤੇ ਬਾਕੀ ਜਿਹੜੀਆਂ ਵਾ ਸੂਈਆਂ ਉਹਦੇ ਆਪਣੀ ਚਵਾਈ ਕਰਕੇ ਲੈ, ਤੇ ਜਿਹੜਾ ਕੋਈ ਨਹੀਂ ਵੀਰ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰਨ, ਪਰ ਤਸੱਲੀ ਆਪਣੀ ਜ਼ਰੂਰ ਪਸ਼ੂ ਦੀ ਇੱਥੋਂ ਹੀ ਕਰਕੇ ਖੜਿਆ ਕਰਨ ਜੀ।
ਹਾਂਜੀ, ਬਿਲਕੁਲ ਬਿਲਕੁਲ।